ਹਮੇਸ਼ਾ ਲੋਕ ਕਹਾਵਤ ਦਿੰਦੇ ਆ ਕਿ ਹਰ ਇਨਸਾਨ ਦਾ ਸਮੇਂ ਆਉਂਦਾ ਹੈ। ਪਰ ਅੱਜ ਜਲੰਧਰ ਦੇ ਲੋਕ 3 ਸਾਲ ਪਹਿਲੇ ਜਿਹੜੇ ਠੱਗੇ ਗਏ ਸੀ ਝੂਠ ਦੇ ਅੱਗੇ, ਅੱਜ ਉਹ ਲੋਕ ਆਪਣੇ ਆਪ ਨੂੰ ਬੜਾ ਸੰਤੁਸ਼ਟ ਮਹਿਸੂਸ ਕਰ ਰਹੇ ਹੈ। ਜਨਤਾ ਦੇ ਵਿੱਚ ਸਪਸ਼ਟ ਕਰਨ ਉਹਨਾਂ ਨੂੰ ਕਿ ਕਿਹੜੇ ਲੋਕਾਂ ਦਾ ਹੱਥ ਹੈ, ਕਿਹੜੇ ਲੋਕਾਂ ਦੇ ਪਿੱਛੇ ਸ਼ਹਿ ਹੈ, ਉਹਨਾਂ ਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ। ਹਜੇ ਉਹ ਲੋਕ ਜਿਹੜੇ ਜਲੰਧਰ ਦੇ ਵਿੱਚ ਅੱਜ ਵੱਡੀਆਂ ਕੁਰਸੀਆਂ ਤੇ ਬੈਠੇ ਆ, ਉਹਨਾਂ ਦਾ ਚਿਹਰਾ ਬੇਨਕਾਬ ਹੋਏਗਾ। ਉਹਦੀ ਵੀ ਪੁਸ਼ਟੀ ਮੈਂ ਇੱਕ ਮਹੀਨਾ ਪਹਿਲੇ ਕਰ ਚੁੱਕਾ ਉਹਨਾਂ ਦੇ ਪਰਿਵਾਰ ਦੇ ਸਦੱਸਿਆਂ ਦਾ। ਔਰ ਤੋਂ ਇਲਾਵਾ ਕੋਈ ਜਲੰਧਰ ਦੇ ਵਿੱਚ ਅਗਰ ਹੋਰ ਕੋਈ ਬੈਠਾ ਇਸ ਨੀਅਤ ਨਾਲ, ਮੈਨੂੰ ਲੱਗਦਾ ਕਿ ਉਹ ਬਖਸ਼ਿਆ ਨਹੀਂ ਜਾਏਗਾ।
23 ਮਈ ਦਾ ਦਿਨ Punjab ਦੀ ਰਾਜਨੀਤੀ ਦੇ ਵਿੱਚ ਜਿਹੜਾ ਕਿ ਉਹਨੇ ਭੂਚਾਲ ਲਿਆ ਕੇ ਰੱਖਤਾ। ਇਹ ਗੱਲ ਮੈਂ ਤਾਂ ਆਖ ਰਿਹਾ ਕਿਉਂਕਿ ਜਲੰਧਰ ਸੈਂਟਰਲ ਤੋਂ RamanArora aam aadmi party ਦੇ ਵਿਧਾਇਕ ਨੂੰ ਵਿਜੀਲੈਂਸ ਵੱਲੋਂ ਜਿਹੜਾ ਕਿ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਵਕਤ ਜਿਹੜੀ ਸ਼ਖਸੀਅਤ ਮੇਰੇ ਨਾਲ ਮੌਜੂਦ ਹੈ, ਇਹਨਾਂ ਨੇ ਡੀਜੇ ਤੇ ਰਮਨ ਅਰੋੜੇ ਦੇ ਨਾਲ ਜਿਹੜਾ ਕਿ ਡਾਂਸ ਫਲੋਰ ਵੀ ਸਾਂਝਾ ਕੀਤਾ ਹੈ। ਦੋਨਾਂ ਨੇ ਇੱਕੋ ਰੰਗ ਦੀਆਂ ਜਿਹੜੀਆਂ ਕਿ ਵਾਸਕਟ ਪਾ ਕੇ ਵੀ ਲੋਕਾਂ 'ਚ ਵਿਚਰੇ ਸਨ, ਪਰ ਸਮਾਂ ਰਹਿੰਦਿਆਂ ਸ਼ੀਤਲ ਪਾਰਟੀ ਛੱਡ ਗਏ। ਜ਼ਿਕਰ ਮੈਂ ਉਹਨਾਂ ਦਾ ਹੀ ਕਰ ਰਿਹਾ ਵਾਂ। ਤੇ RamanArora ਅੱਜ ਜਿਹੜੇ ਨੇ ਕਿ ਉਹ ਵਿਜੀਲੈਂਸ ਦੇ ਰਡਾਰ ਤੇ ਨੇ, ਪਰ ਸ਼ੀਤਲ ਉਹ ਪਹਿਲੇ ਇਨਸਾਨ ਨੇ ਕਿ ਜਿਨ੍ਹਾਂ ਨੇ ਰਮਨ ਅਰੋੜੇ ਉੱਤੇ ਜਿਹੜਾ ਕਿ ਸਿੱਧੇ ਤੌਰ ਤੇ ਜਿਹੜੇ ਕਿ ਉਹ ਹਮਲੇ ਕੀਤੇ ਸੀਗੇ ਤੇ ਗੱਲ ਆਖੀ ਸੀ ਮੇਰੇ ਕੋਲ ਬਕਾਇਦਾ ਸਬੂਤ ਨੇ। ਸ਼ੀਤਲ, ਸਾਲ ਪਹਿਲਾਂ ਮੈਨੂੰ ਲੱਗਦਾ ਕਿ ਤੁਸੀਂ ਆਰੋਪ ਲਾਏ ਸੀਗੇ, ਡਾਂਸ ਫਲੋਰ ਵੀ ਸ਼ੇਅਰ ਕੀਤੇ, ਪਰ ਪਤਾ ਸੀਗਾ ਕਿ ਅਰੋੜਾ ਸਾਹਿਬ ਅੱਜ ਇਸ ਤਰੀਕੇ ਦੇ ਨਾਲ ਇਹਨਾਂ ਦੇ ਇਲਜ਼ਾਮਾਂ ਦੇ ਵਿੱਚ ਘਿਰ ਜਾਣਗੇ?
ਅੱਤ ਖੁਦ ਦਾ ਬੈਰ ਹੁੰਦਾ ਹੈ। ਹਮੇਸ਼ਾ ਲੋਕ ਕਹਾਵਤ ਦਿੰਦੇ ਆ ਕਿ ਹਰ ਇਨਸਾਨ ਦਾ ਸਮੇਂ ਆਉਂਦਾ ਹੈ। ਪਰ ਅੱਜ ਜਲੰਧਰ ਦੇ ਲੋਕ 3 ਸਾਲ ਪਹਿਲੇ ਜਿਹੜੇ ਠੱਗੇ ਗਏ ਸੀ ਝੂਠ ਦੇ ਅੱਗੇ, ਅੱਜ ਉਹ ਲੋਕ ਆਪਣੇ ਆਪ ਨੂੰ ਬੜਾ ਸੰਤੁਸ਼ਟ ਮਹਿਸੂਸ ਕਰ ਰਹੇ ਹੈ। ਮੈਂ ਸਭ ਤੋਂ ਪਹਿਲੇ Punjab ਦੇ ਮੁੱਖ ਮੰਤਰੀ ਦਾ ਧੰਨਵਾਦ ਕਰਦਾ ਕਿ ਅਗਰ ਉਹ 11 ਮਹੀਨੇ ਬਾਅਦ ਜਾਗੇ ਹੈ, ਜਲੰਧਰ ਦੇ ਲੋਕਾਂ ਨੂੰ ਇਨਸਾਫ ਦਿੱਤਾ ਉਹਨਾਂ ਨੇ। ਇਹਦੇ ਵਾਂਗ ਸੱਚਾਈ ਕੀ ਹੈ, ਕਿਹੜੇ ਲੋਕ ਨਾਲ ਹੈ, ਇਹ ਜਨਤਾ ਦੇ ਵਿੱਚ ਉਹ ਦੱਸਣ, ਜਨਤਾ ਦੇ ਵਿੱਚ ਸਪਸ਼ਟ ਕਰਨ ਉਹਨਾਂ ਨੂੰ ਕਿ ਕਿਹੜੇ ਲੋਕਾਂ ਦਾ ਹੱਥ ਹੈ, ਕਿਹੜੇ ਲੋਕਾਂ ਦੇ ਪਿੱਛੇ ਸ਼ਹਿ ਹੈ, ਉਹਨਾਂ ਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ। ਕਿਉਂਕਿ ਅਗਰ ਤੁਸੀਂ ਆਪਣੀ ਸਰਕਾਰ ਦੇ MLA ਦੇ ਖਿਲਾਫ ਕਾਰਵਾਈ ਕਰਦੇ ਹੋ, ਉਹ MLA ਜਿਹੜਾ ਜਲੰਧਰ ਦੇ ਵਿੱਚ ਜਿਹਨੇ ਦਬੰਗ ਦੇ ਤੌਰ ਦੇ ਉੱਤੇ ਮਸ਼ਹੂਰ ਸੀ MLA, ਕਿਸੇ ਵੀ ਚੀਜ਼ ਦੇ ਉੱਤੇ ਰਾਜਨੀਤੀ ਦੇ ਵਿੱਚ ਸਭ ਤੋਂ ਸੁਰਖੀਆਂ ਦੇ ਅੱਗੇ ਉਹ ਸੀ। ਮੈਂ ਜ਼ਰੂਰ 11 ਮਹੀਨੇ ਪਹਿਲੇ ਕਿਹਾ ਸੀ, ਮੈਂ ਕੁਰਲਾ ਕੁਰਲਾ ਕੇ ਸਟੇਜਾਂ ਤੇ ਕਿਹਾ ਸੀ, ਰੋ ਰੋ ਕੇ ਕਿਹਾ ਸੀ, ਕਿ ਮੈਂ ਕਿਹਾ ਸੀ ਕਿ ਮੈਂ ਕਦੀ ਵੀ ਇਦਾਂ ਦੀ ਕਿਸੇ ਕਮਾਈ ਦਾ ਹਿੱਸਾ ਨਹੀਂ ਬਣਿਆ, ਮੈਨੂੰ ਪਰ ਕਮਾਈ ਦੇਣ ਦੇ ਲਈ ਬੜਾ ਮਜਬੂਰ ਕੀਤਾ ਗਿਆ।
ਨਿਆਣਿਆਂ ਦੀ ਸਹੁੰ ਤੱਕ ਖਾ ਲਈ ਸੀ।
ਪਰ ਅੱਜ ਜਲੰਧਰ ਸੈਂਟਰ ਦੇ ਇੱਕ MLA ਤੇ ਕਾਰਵਾਈ ਜ਼ਰੂਰ ਕੀਤੀ ਹੈ। ਹਜੇ ਸੰਤੁਸ਼ਟ ਨਹੀਂ ਹੈ। ਹਜੇ ਉਹ ਲੋਕ ਜਿਹੜੇ ਜਲੰਧਰ ਦੇ ਵਿੱਚ ਅੱਜ ਵੱਡੀਆਂ ਕੁਰਸੀਆਂ ਤੇ ਬੈਠੇ ਆ, ਉਹਨਾਂ ਦਾ ਚਿਹਰਾ ਬੇਨਕਾਬ ਹੋਏਗਾ। ਉਹਦੀ ਵੀ ਪੁਸ਼ਟੀ ਮੈਂ ਇੱਕ ਮਹੀਨਾ ਪਹਿਲੇ ਕਰ ਚੁੱਕਾ ਉਹਨਾਂ ਦੇ ਪਰਿਵਾਰ ਦੇ ਸਦੱਸਿਆਂ ਦਾ। ਔਰ ਤੋਂ ਇਲਾਵਾ ਕੋਈ ਜਲੰਧਰ ਦੇ ਵਿੱਚ ਅਗਰ ਹੋਰ ਕੋਈ ਬੈਠਾ ਇਸ ਨੀਅਤ ਨਾਲ, ਮੈਨੂੰ ਲੱਗਦਾ ਕਿ ਉਹ ਬਖਸ਼ਿਆ ਨਹੀਂ ਜਾਏਗਾ। ਪਰ ਅਗਰ ਸਰਕਾਰ ਸਪਸ਼ਟ ਕਰੇ, ਸਰਕਾਰ ਜੋ ਵੀ ਇੱਕ ਜਲੰਧਰ ਦਾ ਇੱਕ ਭ੍ਰਸ਼ਟ ATB ਫੜਿਆ ਗਿਆ, ਜੋ ਉਸ ਦੀ WhatsApp chat ਦੇ ਵਿੱਚ ਜੋ ਖੁਲਾਸਾ ਹੈ, ਜੋ ਜਲੰਧਰ ਦੇ ਵਿੱਚ ਨੋਟਿਸ ਨੋਟਿਸ ਜਿਹੜੀ ਗੇਮ ਖੇਡੀ ਗਈ ਹੈ, ਸਾਡੇ ਗਰੀਬ ਲੋਕਾਂ ਦੇ ਮਕਾਨਾਂ ਤੇ ਨੋਟਿਸ, ਗਰੀਬ ਦੁਕਾਨਾਂ ਤੇ ਨੋਟਿਸ। ਮੈਂ ਇੱਥੇ ਤੱਕ ਦੱਸਣਾ ਚਾਹੁੰਦਾ ਕਿ ਇੰਨੀ ਘਟੀਆ ਸੋਚ ਦੇ ਲੋਕ ਰਾਜਨੀਤੀ ਕਰ ਰਹੇ ਆ ਕਿ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਸਕੀਮ ਹੈ ਆਯੁਸ਼ਮਾਨ ਦੇ ਬਾਅਦ, ਉਸ ਤੋਂ ਬਾਅਦ ਇੱਕ ਜਿਹੜੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਹੜੀਆਂ ਫੈਸਿਲਿਟੀਆਂ ਮਿਲ ਰਹੀਆਂ, ਕਿਸੇ ਨੂੰ ਮੈਡੀਕਲ ਮਿਲ ਰਹੀ ਹੈ, ਕਿਸੇ ਨੂੰ ਰਾਸ਼ਨ ਨਹੀਂ ਮਿਲ ਰਹੀ ਹੈ, ਤੇ ਜੇ ਲੋਕਾਂ ਦੇ ਮਕਾਨ ਬਣਦੇ ਆ ਉੱਥੇ ਵੀ ਨੋਟਿਸ ਲਾਤਾ ਉਹਨਾਂ ਨੇ। ਇੱਦਾਂ ਦੀ ਸੋਚ ਹੈ ਕਿ ਜਿਹੜਾ ਮਕਾਨ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿਹੜੀ ਸਕੀਮ 'ਚ ਬਣ ਰਿਹਾ, ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ, ਉੱਥੇ ਵੀ ਨੋਟਿਸ ਲੱਗੇ। ਉਹ ਨੋਟਿਸ ਕਿਸ ਕਰਕੇ ਲੱਗ ਰਿਹਾ? ਹਫਤਾ ਵਸੂਲੀ ਦੇ ਲਈ।
ਕਹਿਣ ਦਾ ਭਾਵ ਕਿ ਕਿਸੇ ਵਰਗ ਦਾ ਵੀ ਨਹੀਂ ਬੰਦਾ ਛੱਡਿਆ।
ਕਿਸੇ ਵਰਗ ਦਾ। ਇਸ ਕਰਕੇ ਮੈਂ ਕਹਿ ਰਿਹਾ ਕਿ ਛੋਟੀ ਤੋਂ ਛੋਟੀ ਰਾਜਨੀਤੀ, ਜਿਹੜੇ ਘਟੀਆ ਸੋਚ ਵਾਲੇ ਲੋਕ ਸੀ ਨਾ, ਅੱਜ ਉਹ ਆਪਣੇ ਆਪ ਨੂੰ ਰਾਜੇ ਬਣ ਕੇ ਬੈਠੇ ਸੀ।
ਸ਼ੀਤਲ, ਮੈਨੂੰ ਨਾ ਉਹ ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਲੱਗੀ ਸਟੇਜ ਯਾਦ ਹੈ ਚੰਗੀ ਤਰ੍ਹਾਂ ਕਿ ਸ਼ੀਤਲ ਜਿਹੜਾ ਕਿ ਰੋ ਰੋ ਕੇ ਗੱਲ ਕਹਿ ਰਿਹਾ ਸੀ, ਬੇਟੀ ਵੀ ਨਾਲ ਸੀ, ਸਹੁੰਆਂ ਖਾ ਕੇ ਗੱਲ ਕਹਿ ਰਿਹਾ ਸੀ। ਇਹ ਜੋ ਕਾਰਵਾਈ ਅੱਜ ਹੋਈ ਹੈ, ਤੁਸੀਂ ਜ਼ਿਕਰ ਕੀਤਾ ਕਿ ਸੰਤੁਸ਼ਟ ਮੈਂ ਨਹੀਂ ਹਾਂ, ਕੀ ਇਹਦੀਆਂ ਜੜ੍ਹਾਂ ਬਹੁਤ ਦੂਰ ਤੱਕ ਫੈਲੀਆਂ ਹੋਈਆਂ ਨੇ, ਬਹੁਤ ਅੱਗੇ ਤੱਕ ਨੂੰ ਕੰਮ ਵਧਿਆ ਹੋਇਆ?
ਬਿਲਕੁਲ ਸਹੀ ਕਹਿ ਰਹੇ ਹਾਂ ਜੀ। ਇੱਕ ਜ਼ਰੂਰੀ ਹੈ, ਰਮਨ ਅਰੋੜੇ ਤੱਕ ਨਹੀਂ ਸਾਰਾ ਕੁਝ ਖਤਮ ਹੋਣਾ। ਰਮਨ ਅਰੋੜੇ ਤੋਂ ਉੱਤੇ ਵੀ ਵੱਡੀਆਂ ਪੋਸਟਾਂ, ਕੋਈ ਮੰਤਰੀ ਹੈ, ਕੋਈ ਮੰਤਰੀ ਦਾ ਪੁੱਤਰ ਹੈ, ਕੋਈ ਅਲੱਗ ਹਲਕਾ ਇੰਚਾਰਜ, ਕੋਈ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਥੱਲੇ ਬੇਸ ਤੇ ਸਾਰਾ ਹੀ ਭ੍ਰਸ਼ਟਾਚਾਰ ਨਾਲ ਭਰਿਆ ਹੋਇਆ। ਪਰ ਇਹਦੀ ਅਗਰ ਜੇ ਮੁੱਖ ਮੰਤਰੀ ਨੇ ਇਸ ਚੀਜ਼ ਨੂੰ ਉਠਾਇਆ, ਜੇ ਮੁੱਖ ਮੰਤਰੀ ਦੀ ਜੇ 11 ਮਹੀਨੇ ਬਾਅਦ ਜੇ ਤਾਰੀਫ ਹੈ, ਉਹਨਾਂ ਨੇ ਆਪਣੀ ਸਰਕਾਰ ਦੇ MLA ਠੋਕਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਆਪਣੇ ਵੱਲੋਂ।
ਤਾਰੀਫ ਉਹਨਾਂ ਦੀ, ਤਾਰੀਫ ਅੱਜ ਉਹਨਾਂ ਨੇ ਜਿਹੜਾ ਆਪ। ਹਾਂ
ਪਰ ਮੈਨੂੰ ਉਹਨਾਂ ਤੋਂ ਜੇ ਸੰਤੁਸ਼ਟ ਤਾਂ ਹੋਵਾਂਗਾ ਮੈਂ ਕਿ ਜੋ ਉਸ ਭ੍ਰਸ਼ਟ ਦੇ ਜਿਹੜੇ WhatsAppaਂ ਦੇ ਉੱਤੇ ਜੋ ਲੋਕਾਂ ਦੀ ਚੈਟਿੰਗ ਹੈ, ਜੋ ਲੋਕਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਕਿ ਫਲਾਣੇ ਦੀ ਜਾ ਕੇ ਸ਼ੋਪ ਬੰਦ ਕਰਕੇ ਆ, ਫਲਾਣੇ ਦੀ ਜਾ ਕੇ ਫੈਕਟਰੀ ਨੂੰ ਸੀਲ ਕਰਕੇ ਆ, ਸਟਰੋਂਗਲੀ ਨੋਟਿਸ ਲਾ ਕੇ ਆ। ਸਟਰੋਂਗਲੀ ਨੋਟਿਸ ਦਾ ਕੀ ਕੋਡ ਨੰਬਰ ਹੈ, ਇਹ ਵਿਜੀਲੈਂਸ ਦੱਸ ਸਕਦੀ ਹੈ।
ਸ਼ੀਤਲ, ਮੈਂ ਇੱਕ ਚੀਜ਼, ਅਖੀਰ ਦੀ ਚੀਜ਼ ਤੁਹਾਡੇ ਕੋਲ ਜਾਣਨੀ ਚਾਹਾਂਗਾ ਕਿ ਤੁਸੀਂ ਵੀ ਜਲੰਧਰ ਦੇ ਜੰਮਪਲ ਹੋ, ਅਰੋੜਾ ਸਾਹਿਬ ਨੂੰ ਪੁਰਾਣੇ ਜਾਣਦੇ ਹੋ। ਸ਼ੁਰੂਆਤ ਵਿੱਚ ਜਦੋਂ ਅਰੋੜਾ ਸਾਹਿਬ ਮਿਲੇ, ਤਿਰੰਗਾ ਯਾਤਰਾ ਨਿਕਲੀ ਜਦੋਂ ਆਪਣਾ ਭਗਵਾਨ ਵਾਲਮੀਕੀ ਚੌਂਕ ਤੋਂ ਲੈ ਕੇ ਅੱਗੇ ਤੱਕ, ਉਦੋਂ ਉਹਨਾਂ ਦੇ ਦਰਸ਼ਨ ਹੋਏ, ਪਿਛੋਕੜ ਰਾਜਨੀਤੀ ਨਹੀਂ। ਅਰੋੜਾ ਸਾਹਿਬ ਉਦੋਂ ਦੇ ਤੇ ਹੁਣ ਦੇ ਅਰੋੜਾ ਸਾਹਿਬ 'ਚ ਫਰਕ ਕੀ, ਤੇ ਫਰਕ ਮੁੱਖ ਕਾਰਨ ਆਉਣ ਦਾ ਕੀ ਇਹਦੇ ਵਿੱਚ ਤੁਸੀਂ ਲੱਭਦੇ ਹੋ?
ਉਹ ਅਰੋੜਾ, ਜਿਸ ਟਾਈਮ ਮੈਂ ਅਰੋੜਾ ਸਾਹਿਬ ਨੂੰ ਜਾਣਦਾ ਸੀ, ਉਹ ਨਾ ਭ੍ਰਸ਼ਟ ਸੀ, ਜਾਂ ਉਹਨਾਂ ਨੂੰ ਭ੍ਰਸ਼ਟ ਬਣਾਇਆ ਗਿਆ, ਜਾਂ ਉਹ ਭ੍ਰਸ਼ਟ ਹੈ। ਇਹ ਮੁੱਖ ਮੰਤਰੀ ਕਲੀਅਰ ਕਰਨ ਕਿ ਉਹ MLA Raman Arora ਜਾਂ ਜਿਹੜੇ ਲੋਕ ਅਗਲੀ ਜਿਹੜੇ ਰਾੜ ਦੇ ਵਿੱਚ ਹੈ, ਉਹ ਭ੍ਰਸ਼ਟ ਹੈ ਕਿ ਭ੍ਰਸ਼ਟ ਬਣਾਇਆ ਗਿਆ। ਇਹਦਾ ਜਿਹੜਾ ਕਲੀਅਰ ਜਵਾਬ ਹੈ, ਜਲੰਧਰ ਦੇ ਲੋਕ ਪੁੱਛਣਾ ਚਾਹੁੰਦੇ ਆ।
ਬਣਾਇਆ ਗਿਆ ਤੇ ਮੈਂ ਜ਼ਿਆਦਾ ਜ਼ੋਰ ਦੇਵਾਂਗਾ ਕਿ ਸ਼ੀਤਲ ਨੂੰ ਵੀ ਬਣਾਉਣ ਵਾਸਤੇ ਮਜਬੂਰ ਕੀਤਾ ਜਾਂਦਾ, ਜਿਹੜਾ ਸ਼ੀਤਲ ਪਾਰਟੀ ਛੱਡ ਕੇ ਆ ਗਿਆ।
SheetalAngural ਕਦੀ ਨਾ ਝੁਕਿਆ, ਨਾ ਕਦੀ ਵਿਕਿਆ, ਠੀਕ ਹੈ। ਮੇਰੇ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਰਾਜਨੀਤੀ ਤੌਰ ਦੇ ਉੱਤੇ ਮੇਰੀ ਅਲੱਗ ਵਿਚਾਰਧਾਰਾ, ਪਰ ਮੈਂ ਬਾਰ-ਬਾਰ ਕਹਿੰਦਾ ਕਿ ਮੈਂ ਨਾ ਕਰਪਸ਼ਨ ਵਾਲੇ ਦੇ ਨਾਲ ਸਾਥ ਦੇਣ ਵਾਲਾ, ਨਾ ਨਸ਼ਾ ਵੇਚਣ ਵਾਲੇ ਦੇ ਨਾਲ ਸਾਥ ਦੇਣ ਵਾਲਾ, ਪਰ ਡਟ ਕੇ ਵਿਰੋਧ ਦੀ ਲੜਾਈ ਲੜਦਾ, ਸੱਚ ਦੀ ਲੜਾਈ ਲੜਦਾ ਕਿ ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਦੀ ਵਿਰੋਧ ਦੀ ਲਾਈਨ ਦੇ ਵਿੱਚ ਖੜਾ ਹੋਣਾ। ਪਰ ਇਸ ਇਨਸਾਨ ਦੇ ਲਈ ਜਾਂ ਹੋਰ ਲੋਕਾਂ ਦੇ ਲਈ ਮੈਂ ਬੜਾ ਡਟ ਕੇ ਬੋਲਿਆ। ਜੇ ਮੇਰੇ ਕੋਲ ਕਿਸੇ ਚੀਜ਼ ਦਾ, ਸਰਕਾਰ ਨੂੰ ਅਗਰ ਮੇਰੀ ਕਿਤੇ ਲੋੜ ਹੈ, ਸਰਕਾਰ ਕਿਸੇ ਤਰੀਕੇ ਨਾਲ ਮੈਨੂੰ ਚਾਹੁੰਦੀ ਹੈ ਕਿ ਮੇਰੇ ਕੋਲ ਕੋਈ ਐਵੀਡੈਂਸ ਲੈਣਾ ਚਾਹੁੰਦੀ ਹੈ, ਮੈਂ ਦੁਬਾਰਾ ਫੇਰ ਸਰਕਾਰ ਦੇ ਨਾਲ ਖੜਾ।
ਕੱਲੇ ਕੱਲੇ ਦਾ ਚਿੱਠਾ ਹੱਥ ਚ ਲਈ ਬੈਠੇ ਹੋ ਜਿੰਨੇ ਵੀ ਜਲੰਧਰ 'ਚ।
ਬਿਲਕੁਲ ਬਿਲਕੁਲ ਕਲੀਅਰ ਕਹਿ ਰਿਹਾ, ਬਾਰ-ਬਾਰ ਕਹਿ ਰਿਹਾ ਕਿ ਸਰਕਾਰ ਜਿੱਥੇ ਵੀ ਬੁਲਾਏਗੀ, ਵਿਜੀਲੈਂਸ ਨੂੰ ਮੇਰੀ ਜ਼ਰੂਰਤ ਪੈਂਦੀ ਹੈ, ਸਭ ਤੋਂ ਅੱਗੇ ਹੋ ਕੇ ਮੈਂ ਸਰਕਾਰ ਦਾ ਜਿਹੜਾ ਸਹਿਯੋਗ ਕਰਾਂਗਾ ਔਰ ਕਰਪਟ ਲੋਕਾਂ ਨੂੰ ਜੇਲ੍ਹ ਦੇ ਪਿੱਛੇ ਜਾਣ ਦੇ ਲਈ ਮੈਂ CM ਸਾਹਿਬ ਨੂੰ ਫਿਰ ਇੱਕ ਰਿਕੁਐਸਟ ਕਰਾਂਗਾ, ਜੇ ਦਿਲੋਂ ਇਹ ਮਦਦ ਕੀਤੀ ਹੈ ਜ਼ਿਲ੍ਹਾ Punjab ਦੇ ਲੋਕਾਂ ਦੀ, ਜੇ 3 ਸਾਲਾਂ ਬਾਅਦ Punjab ਦੇ ਲੋਕਾਂ ਨੂੰ ਇਨਸਾਫ ਦੀ ਉਮੀਦ ਮਿਲੀ ਹੈ, ਤੇ ਇੱਕ ਵਾਰ ਸਪਸ਼ਟ ਕਰ ਦਿਓ, ਇਦਾਂ ਦਾ ਜਿਹੜਾ ਕਾਰਵਾਈ ਕਰੋ ਕਿ ਜਿਹੜੇ Punjab ਦੇ ਲੋਕ ਕਿਸੇ ਗਰੀਬ ਦੇ ਕੋਲੋਂ ਰਿਸ਼ਵਤ ਲੈਣ ਦੇ ਲਈ, ਕਿਸੇ ਗਰੀਬ ਦੇ ਘਰ ਨੂੰ ਢਾਹਣ ਦੇ ਲਈ ਇੱਕ ਵਾਰ ਸੋਚਣਗੇ ਕਿ Punjab 'ਚ ਕਿਸੇ ਨੇ ਕੋਈ ਕਾਰਵਾਈ ਕੀਤੀ ਹੈ।
ਧੰਨਵਾਦ। SheetalAngural ਬਹੁਤ ਹੀ ਸਪਸ਼ਟ ਤੇ ਸਿੱਧੇ ਲਫ਼ਜ਼ਾਂ 'ਚ ਗੱਲ ਆਖੀ ਹੈ ਕਿ ਕਾਰਵਾਈ ਇੱਥੇ ਤੱਕ ਰੁਕਣੀ ਨਹੀਂ ਚਾਹੀਦੀ। ਜੇਕਰ ਸੀਐਮ ਸਾਹਿਬ ਨੇ ਇਹ ਫੈਸਲਾ ਕਦਮ ਜਿਹੜਾ ਹੈ ਕਿ ਚੱਕਿਆ ਹੈ ਤੇ ਇਹਨੂੰ ਜ਼ਰੂਰ ਜਿਹੜਾ ਕਿ ਅਖੀਰ ਤੱਕ ਲੈ ਕੇ ਜਾਣ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.